ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਬੇਟਾ ਆਪਾਂ 86 ਨੰਬਰ ਟੈਸਟ ਦਾ 11 ਨੰਬਰ ਸਵਾਲ ਕਰਨ ਲੱਗੇ ਹਾਂ। ਸਰਲ ਕਰੋ ਦਾ ਬੇਟਾ, ਇਹ ਧਿਆਨ ਨਾਲ ਸੁਣ ਲਓ। ਇਹਦੇ ਵਿੱਚ ਬੇਟਾ ਸਿੰਪਲ ਤੁਸੀਂ ਬੋਡਮਾਸ ਰੂਲ ਨੂੰ ਚੇਤੇ ਰੱਖਣਾ। ਬੋਡਮਾਸ ਰੂਲ ਦੇ ਵਿੱਚ ਤੁਹਾਨੂੰ ਪਤਾ ਹੀ ਹੈਗਾ BODMAS, ਠੀਕ ਹੈ। B ਦਾ ਮਤਲਬ ਬਰੈਕਟ, ਬਰੈਕਟ ਦੇ ਵਿੱਚ ਪਹਿਲਾਂ ਡੰਡਾ ਬਰੈਕਟ, ਫਿਰ ਗੋਲ ਬਰੈਕਟ, ਫਿਰ ਕੁੰਡਲਦਾਰ ਬਰੈਕਟ, ਫਿਰ ਵੱਡੀ ਬਰੈਕਟ ਹੈ ਜਿਹੜੀ ਅਸੀਂ ਹੱਲ ਕਰਨੀ ਹੁੰਦੀ ਹੈ, ਠੀਕ ਹੈ। O ਮਤਲਬ ਆਫ ਦਾ, A ਮਤਲਬ, D ਮਤਲਬ ਡਿਵੀਜ਼ਨ, M ਮਤਲਬ ਮਲਟੀਪਲੀਕੇਸ਼ਨ, A ਮਤਲਬ ਐਡ ਤੇ S ਮਤਲਬ ਸਬਟਰੈਕਟ, ਠੀਕ ਹੈ। ਸਿੰਪਲ ਫਾਰਮੂਲਾ ਹੈਗਾ। ਤਾਂ ਬੇਟਾ ਸਭ ਤੋਂ ਪਹਿਲਾਂ ਆਪਾਂ ਆਹ ਗੋਲ ਬਰੈਕਟ ਨੂੰ ਹੱਲ ਕਰ ਲਵਾਂਗੇ। 1 ਤਕਸੀਮ 2, 1 ਤਕਸੀਮ 2 ਦਾ ਮਤਲਬ ਕੀ ਹੋ ਗਿਆ? 1/2, 1 ਜਮਾ 1/2, 1 ਜਮਾ 1/2। ਬੇਟਾ ਜਦੋਂ ਅਸੀਂ ਇਹਨੂੰ ਹੱਲ ਕਰਦੇ, 1 ਜਮਾ 1/2 ਨੂੰ 2 ਏਕਮ 2 ਤੇ 1 3/2 ਬਣ ਜਾਂਦਾ ਆ, ਠੀਕ ਹੈ। ਹੁਣ ਅਸੀਂ ਐਸ ਗੋਲ ਬਰੈਕਟ ਦੀ ਜਗ੍ਹਾ ਤੇ 3/2 ਲਿਖਾਂਗੇ। ਗੱਲ ਸਮਝ ਲੱਗ ਗਈ ਬੇਟਾ? ਗੋਲ ਬਰੈਕਟ ਨੂੰ ਅਸੀਂ ਹੱਲ ਕਰ ਲਿਆ, ਕਿਉਂਕਿ 1 ਤਕਸੀਮ 2 ਦਾ ਮਤਲਬ 1/2, 1 ਜਮਾ 1/2, 2 ਏਕਮ 2 ਤੇ 1 3/2। ਸਹੀ ਬਟੇ ਭੰਨਣੇ ਆਪਾਂ ਸਿੱਖੇ ਸੀਗੇ, ਠੀਕ ਹੈ ਬੇਟਾ। ਤਾਂ ਅੱਗੇ ਦੇਖੋ ਪੁੱਤ, ਹੁਣ ਆਪਾਂ ਆ ਇੱਕ ਸਟੈਪ ਅੱਗੇ ਉਵੇਂ ਚੱਲਦੇ। 1 ਤਕਸੀਮ ਵੱਡੀ ਬਰੈਕਟ ਸ਼ੁਰੂ, 1 ਜਮਾ 1 ਤਕਸੀਮ, ਫੇਰ ਬੇਟਾ ਕੁੰਡਲਦਾਰ ਬਰੈਕਟ ਸ਼ੁਰੂ, 1 ਜਮਾ 1 ਤਕਸੀਮ। ਹਾਂ ਬੇਟਾ, ਤਕਸੀਮ ਕੀ ਸੀ? 3/2। ਆ ਛੋਟੀ ਬਰੈਕਟ ਨੂੰ ਆਪਾਂ ਹੱਲ ਕਰ ਲਿਆ ਨਾ, 3/2, ਤਾਂ ਆ ਕੁੰਡਲਦਾਰ ਬਰੈਕਟ ਬੰਦ ਤੇ ਵੱਡੀ ਬਰੈਕਟ ਵੀ ਬੰਦ। ਹੁਣ ਬੇਟਾ 1 ਤਕਸੀਮ 3/2, ਇਹਨੂੰ ਆਪਾਂ ਗੁਣਾ 'ਚ ਬਦਲ ਲਵਾਂਗੇ। ਜਦੋਂ ਇਹਨੂੰ ਗੁਣਾ ਬਦਲਾਂਗੇ ਤੇ ਇਹ ਅੰਸ਼ ਦਾ ਹਰ ਤੇ ਹਰ ਦਾ ਅੰਸ਼ ਬਣ ਜਾਊਗਾ, 1 ਗੁਣਾ 2/3 ਬਣ ਜਾਊਗਾ, ਠੀਕ ਹੈ। ਇਹਨੂੰ ਆਪਾਂ ਸ਼ਾਰਟ ਕਰਦੇ ਹਾਂ ਹੁਣ, 1 ਜਮਾ 1 ਗੁਣਾ 2/3, 3/2 ਦੀ ਜਗ੍ਹਾ ਤੇ, ਠੀਕ ਹੈ। ਤਾਂ 1 ਜਮਾ 2/3 ਆ ਜਾਊਗਾ। ਆ ਐਸ ਬਰੈਕਟ ਨੂੰ ਜਦੋਂ ਹੱਲ ਕਰਾਂਗੇ ਤਾਂ ਇਹਦਾ ਹੱਲ ਆ ਜੂ 1 ਜਮਾ, ਕਿਉਂਕਿ 3/2 ਨੇ ਜਦੋਂ ਗੁਣਾ 'ਚ ਬਦਲਣਾ ਤੇ 2/3 ਬਣ ਜਾਣਾ, ਤਾਂ 1 ਜਮਾ ਕਿਉਂ 1 ਗੁਣਾ 2/3, 2/3 ਹੀ ਰਹਿ ਗਏ, 2/3, ਤਾਂ ਇਹ 3 ਏਕਮ 3 ਤੇ 2 5/3 ਬਣ ਜਾਊਗਾ। ਗੱਲ ਸਮਝ ਲੱਗ ਗਈ ਬੇਟਾ? ਅਸੀਂ ਇੱਥੇ ਹੁਣ ਐਸ ਬਰੈਕਟ ਦੀ ਜਗ੍ਹਾ ਤੇ 5/3 ਲਿਖਾਂਗੇ। ਇਹ ਬਣ ਗਿਆ 1 ਤਕਸੀਮ ਵੱਡੀ ਬਰੈਕਟ ਸ਼ੁਰੂ ਜਮਾ, ਵੱਡੀ ਬਰੈਕਟ ਸ਼ੁਰੂ, 1 ਜਮਾ 1 ਤਕਸੀਮ, ਇਹ ਕਿੰਨੇ ਬਣ ਗਏ ਸੀ? 5/3। ਆ ਬਰੈਕਟ ਖੋਲ ਲਈ ਸੀ, 5 ਬਟੇ 3। ਠੀਕ ਹੈ ਬੇਟਾ, ਵੱਡੀ ਬ੍ਰੈਕਟ ਬੰਦ ਕਰ ਦਾਂਗੇ। ਹੁਣ 1 ਤਕਸੀਮ 5/3 ਆ ਜਿਹੜਾ ਬੇਟਾ, ਇਹਨੂੰ ਵੀ ਆਪਾਂ ਸੋਲਵ ਕਰ ਲੈਂਦੇ। ਇਹ 1 ਗੁਣਾ 3/5 ਚ ਬਦਲ ਜੂਗਾ ਬੇਟਾ। 1 ਗੁਣਾ 3/5, 3/5 ਹੀ ਆ ਗਏ ਨਾ। ਅੰਸ਼ ਦਾ ਹਰ ਬਣ ਗਿਆ, ਹਰ ਦਾ ਅੰਸ਼ ਬਣ ਗਿਆ। ਤਾਂ ਇਹ ਬਣ ਗਿਆ 1 ਜਮਾ 1 ਗੁਣਾ 3/5। ਇਹ ਬ੍ਰੈਕਟ ਬੇਟਾ ਇੱਥੇ ਹੱਲ ਕਰ ਰਹੇ ਹਾਂ ਆਪਾਂ, ਵੱਡੀ ਬ੍ਰੈਕਟ। ਇਹ ਬਣ ਜਾਣਾ ਬੇਟਾ 5, 5 ਏਕਮ 5, ਕਿਉਂਕਿ 1 ਗੁਣਾ 3/5, 3/5 ਏਕਮ 5 ਤੇ 3, 8/5 ਆ ਗਏ। ਇਹ ਕਿੰਨੇ ਆ ਗਏ? 8/5। ਤਾਂ ਅੱਗੇ ਆ ਗਿਆ ਬੇਟਾ 1 ਤੱਕ, ਆਹ ਬ੍ਰੈਕਟ ਖਤਮ ਹੋ ਗਈ, 1 ਤਕਸੀਮ 8/5। ਤਾਂ ਇਹਨੂੰ ਆਪਾਂ ਬੇਟਾ ਗੁਣਾ 'ਚ ਬਦਲ ਲਵਾਂਗੇ, 1 ਗੁਣਾ 5/8। ਤਕਸੀਮ ਜਦੋਂ ਗੁਣਾ 'ਚ ਬਦਲਦੀ ਹੈ ਤਾਂ ਬੇਟਾ ਅੰਸ਼ ਦਾ ਹਰ ਤੇ ਹਰ ਦਾ ਅੰਸ਼ ਬਣ ਜਾਂਦਾ, ਤੇ ਇਹ ਆ ਗਿਆ 5/8, ਸਾਡਾ ਉੱਤਰ ਆ ਗਿਆ। ਤਾਂ ਅਸੀਂ ਦੇਖਦੇ ਹਾਂ ਬੇਟਾ 5/8, A1 ਦੇ ਵਿੱਚ 5/8 ਉੱਤਰ ਦਿੰਦਾ ਪਿਆ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਤਾਂ ਇਹ ਸੀਗਾ ਬੇਟਾ ਸਵਾਲ ਨੰਬਰ 11। ਹੁਣ ਆਪਾਂ ਅੱਗੇ ਚੱਲਦੇ ਹਾਂ ਸਵਾਲ ਨੰਬਰ 12 ਤੇ। ਸਵਾਲ ਨੰਬਰ 12 ਦੇ ਵਿੱਚ ਬੇਟਾ ਆ ਇਹਨੇ ਸਵਾਲ ਦਿੱਤਾ ਹੋਇਆ, ਕਹਿੰਦਾ ਤੇ ਇਹਨੂੰ ਸਰਲ ਕਰਨਾ, ਠੀਕ ਹੈ। ਆ ਜੋੜ, ਘਟਾਓ, ਗੁਣਾ, ਭਾਗ, ਤਕਸੀਮ ਦਿੱਤੀ ਹੋਈ ਹੈ। ਇਹਦੇ ਵਿੱਚ ਬੇਟਾ ਬੋਡਮਾਸ ਰੂਲ ਆਪਾਂ ਲਾਵਾਂਗੇ। ਬੋਡਮਾਸ ਰੂਲ ਦੇ ਅਕੋਰਡਿੰਗਲੀ BODMAS, B ਦਾ ਮਤਲਬ ਬ੍ਰੈਕਟ ਹੈ ਨਹੀਂ, O ਦਾ ਮਤਲਬ ਦਾ, D ਦਾ ਮਤਲਬ ਡਿਵੀਜ਼ਨ, M ਦਾ ਮਤਲਬ ਮਲਟੀਪਲੀਕੇਸ਼ਨ, A the add, S the subtract. ਤਾਂ ਬੇਟਾ ਤਕਸੀਮ ਹੈਗੀ ਹੈ ਇਹਦੇ ਵਿੱਚ 125 ਤਕਸੀਮ 25, ਇਹ 5 ਰਹਿ ਗਏ, 25 5 125 ਹੁੰਦੇ ਆ, ਹਨਾ। ਤਾਂ ਇਹ ਬਣ ਗਿਆ 425 ਮਾਈਨਸ ਆਹ ਦੋਵਾਂ ਦੇ 5 ਰਹਿ ਗਏ 125 ਬਟਾ 25 ਕਰਕੇ, ਠੀਕ ਹੈ। ਸਟੈਪ ਘਟਾਤਾ ਆਪਾਂ, 5 ਗੁਣਾ 6 ਜਮਾ 37। ਹੁਣ ਡਿਵੀਜ਼ਨ ਤੋਂ ਬਾਅਦ ਚ ਮਲਟੀਪਲੀਕੇਸ਼ਨ, ਗੁਣਾ ਆਉਂਦੀ ਹੈ, 425 ਮਾਈਨਸ 5 ਛੀਕਾ 30 ਜਮਾ 37। ਇਹਦੇ ਵਿੱਚ ਬੇਟਾ ਹੁਣ ਆ 425 ਵੀ ਜਮਾ ਦੇ, 37 ਵੀ ਜਮਾ ਦੇ ਤੇ 30 ਘਟਾਓ ਦੇ ਆ। ਪਹਿਲਾਂ ਆਪਾਂ ਜੋੜ ਕਰਾਂਗੇ, ਹੈ ਨਾ, ਐਡ। ਤਾਂ 425 ਜਮਾ 37, ਇਹ ਬਣ ਗਏ ਬੇਟਾ 425 ਤੇ 37, ਆਹਾ ਤੇ ਆਹਾ ਜੁੜ ਜਾਣਗੇ। 425 ਤੇ 37, 425 ਤੇ 37, 30 ਤੇ ਵੀ 50, 462 ਘਟਾਓ 30, ਐਂਡ ਤੇ ਬੇਟਾ ਇਹ ਘਟਾਓ ਕਰਨੀ ਹੈ, ਤਾਂ ਇਹ ਬਣ ਗਿਆ 432 ਉੱਤਰ ਆ ਗਿਆ। ਬੋਡਮਾਸ ਰੂਲ ਦੇ ਅਕੋਰਡਿੰਗਲੀ ਕਿੰਨਾ ਉੱਤਰ ਆ ਗਿਆ? 432। D1 ਬੇਟਾ 432 ਉੱਤਰ ਦਿੰਦਾ ਪਿਆ। D1 answer ਨੂੰ ਅਸੀਂ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 13। ਸਵਾਲ ਨੰਬਰ 13 ਵੀ ਇਸੇ ਤਰ੍ਹਾਂ ਹੀ ਬੇਟਾ ਸਰਲ ਕਰੋ ਦਾ ਸਵਾਲ ਹੈਗਾ ਆ, ਠੀਕ ਹੈ। ਤਾਂ ਸਰਲ ਕਰੋ ਦੇ ਵਿੱਚ ਬੇਟਾ ਉਸੇ ਤਰ੍ਹਾਂ ਹੀ ਪਹਿਲਾਂ ਅਸੀਂ ਛੋਟੀ ਬ੍ਰੈਕਟ ਨੂੰ ਰਿਮੂਵ ਕਰਾਂਗੇ। ਤਾਂ ਛੋਟੀ ਬ੍ਰੈਕਟ ਨੂੰ ਹਟਾਵਾਂਗੇ ਤਾਂ ਆ 5 ਮਾਈਨਸ 3, 2 ਰਹਿ ਗਏ ਬੇਟਾ, ਠੀਕ ਹੈ। ਇਹ ਬਣ ਗਏ ਮਾਈਨਸ 2 ਵੱਡੀ ਬਰੈਕਟ ਸ਼ੁਰੂ, ਮਾਈਨਸ 2, ਫਿਰ ਬੇਟਾ ਕੁੰਡਲਦਾਰ ਬਰੈਕਟ ਸ਼ੁਰੂ, 5 ਮਾਈਨਸ 7 ਜਮ੍ਹਾਂ 2। ਤਾਂ ਆ ਬੇਟਾ ਵਿਚਾਲੇ ਗੁਣਾ, 5 ਮਾਈਨਸ 3 ਕਿੰਨੇ ਆ ਗਏ? 2। ਬਰੈਕਟ ਆਪਾਂ ਹੱਲ ਕਰ ਲਈ, 2 ਗੁਣਾ 2। ਜੇ ਵਿਚਾਲੇ ਕੋਈ ਨਿਸ਼ਾਨੀ ਨਹੀਂ ਬਰੈਕਟ ਦੇ ਤਾਂ ਗੁਣਾ ਹੁੰਦੀ ਆ। ਆ ਬੇਟਾ ਕਰਲੀ ਬਰੈਕਟ ਬੰਦ, ਛੋਟੀ ਬਰੈਕਟ ਤਾਂ ਖਤਮ ਹੋ ਗਈ, ਵੱਡੀ ਬਰੈਕਟ ਬੰਦ। ਉਦੋਂ ਅਗਲੇ ਸਟੈਪ ਦੇ ਵਿੱਚ ਬੇਟਾ ਆਪਾਂ ਕੀ ਕਰਾਂਗੇ? ਆਹ ਬਰੈਕਟ ਨੂੰ ਖਤਮ ਕਰਾਂਗੇ। ਹੁਣ ਐਸ ਬਰੈਕਟ ਨੂੰ ਖਤਮ ਕਰਨ ਦੇ ਲਈ ਇੱਥੇ ਫੇਰ ਬੇਟਾ ਬੋਡਮਾਸ ਰੂਲ, ਪਹਿਲਾਂ ਗੁਣਾ ਕਰਾਂਗੇ, ਹਨਾ, ਆਹ ਗੁਣਾ ਆ, ਤਾਂ ਉਦੋਂ ਬਾਅਦ ਦੇ ਵਿੱਚ ਫਿਰ ਜੋੜ, ਉਦੋਂ ਬਾਅਦ ਫਿਰ ਘਟਾਓ ਕਰਾਂਗੇ। ਤਾਂ ਇਹ ਬਣ ਗਿਆ ਮਾਈਨਸ 2, ਵੱਡੀ ਬਰੈਕਟ ਸ਼ੁਰੂ, 2, ਕਰਲੀ ਕੁੰਡਲਦਾਰ ਬਰੈਕਟ ਸ਼ੁਰੂ, ਤਾਂ 5 ਮਾਈਨਸ 7 ਜਮ੍ਹਾਂ 2 ਦੂਣੀ 4। ਆਪਾਂ ਪਹਿਲਾਂ ਗੁਣਾ ਕਰਾਂਗੇ ਨਾ, ਤਾਂ ਆਹ ਗੁਣਾ ਕਰ ਲਈ ਬੇਟਾ, ਤਾਂ ਆਹ ਕਰਲੀ ਬਰੈਕਟ ਬੰਦ ਤੇ ਵੱਡੀ ਬਰੈਕਟ ਵੀ ਬੰਦ। ਉਦੋਂ ਬਾਅਦ ਦੇ ਵਿੱਚ ਬੇਟਾ ਆਹ ਬਰੈਕਟ ਨੂੰ ਅਸੀਂ ਖਤਮ ਕਰਨਾ, ਤਾਂ 5 ਵੀ ਜਮ੍ਹਾਂ ਦੇ ਆ ਤੇ 4 ਵੀ ਜਮ੍ਹਾਂ ਦੇ, ਇਹ ਜੁੜ ਜਾਣਗੇ ਤੇ 7 ਵਿੱਚੋਂ ਘਟਾਓ, 5 ਜਮ੍ਹਾਂ 4 9, ਘਟਾਓ 7 2 ਰਹਿ ਗਏ। ਤਾਂ ਇਹ ਬਣ ਗਿਆ ਮਾਈਨਸ 2, ਵੱਡੀ ਬਰੈਕਟ ਸ਼ੁਰੂ, ਮਾਈਨਸ 2 ਗੁਣਾ 2। ਆ ਕਰਲੀ ਬਰੈਕਟ ਦੇ 2 ਹੀ ਰਹਿ ਗਏ ਨਾ, ਆਪਾਂ ਕਰਲੀ ਬਰੈਕਟ ਖਤਮ ਕਰਤੀ। ਤਾਂ ਮਾਈਨਸ 2 ਗੁਣਾ ਮਾਈਨਸ 2, ਇਹ ਕਿੰਨੇ ਆ ਗਏ? ਮਾਈਨਸ 4। ਮਾਈਨਸ 2, ਵੱਡੀ ਬਰੈਕਟ ਸ਼ੁਰੂ, ਇਹਦੇ ਗੁਣਾ ਕਰ ਲਾਂਗੇ, ਮਾਈਨਸ 4। ਠੀਕ ਹੈ ਬੇਟਾ, ਤਾਂ ਵੱਡੀ ਬਰੈਕਟ ਖਤਮ ਹੋ ਗਈ। ਇਹ ਬਣ ਗਏ ਮਾਈਨਸ 2 ਗੁਣਾ ਮਾਈਨਸ 4 ਬਰਾਬਰ ਜਮ੍ਹਾਂ ਦੇ 8। ਜਦੋਂ ਮਾਈਨਸ ਦੀ ਰਕਮ ਨੂੰ ਮਾਈਨਸ ਨਾਲ ਗੁਣਾ ਕਰਦੇ ਆ ਤਾਂ ਆਨਸਰ ਪਲੱਸ ਦੇ ਵਿੱਚ ਆਉਂਦਾ। ਇਹ ਆਪਾਂ ਰੂਲ ਪਹਿਲਾਂ ਕਰ ਚੁੱਕੇ ਹਾਂ, ਠੀਕ ਹੈ। ਤਾਂ 8 ਉੱਤਰ ਆ ਗਿਆ। ਆਪਾਂ ਦੇਖਦੇ ਹਾਂ ਬੇਟਾ, ਤਾਂ B1 ਆ ਜਿਹੜਾ ਸਾਡਾ ਰਾਈਟ ਆਨਸਰ ਆਊਗਾ 8। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 14, ਸਰਲ ਕਰੋ। ਤਾਂ ਸਵਾਲ ਨੰਬਰ 14 ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ, ਕਿਉਂਕਿ ਇਹ 8 ਮਿੰਟ ਤੋਂ ਉੱਤੇ ਹੋ ਗਈ ਵੀਡੀਓ। ਤਾਂ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।